ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਹੈਗੀ ਹੈ ਵੀ ਤੁਹਾਡੀ ਆਰਸੀ ਹੈ ਜਿਹੜੀ, ਚਾਹੇ ਉਹ ਮੋਟਰਸਾਈਕਲ ਦੀ ਹੈ, ਚਾਹੇ ਕਿਸੇ ਗੱਡੀ ਦੀ ਹੈ, ਉਹਦੇ ਨਾਲ ਤੁਸੀਂ ਆਪਣਾ ਮੋਬਾਈਲ ਨੰਬਰ ਜਿਹੜਾ ਜੋੜਨਾ ਵਾ, ਉਹ ਕਿਵੇਂ ਜੋੜ ਸਕਦੇ ਹੋ, ਉਹਦੇ ਤੇ ਸਾਰਾ ਆਪਾਂ ਜਿਹੜਾ ਲਾਈਵ ਪ੍ਰੋਸੈਸ ਦਿਖਾਵਾਂਗੇ ਤੁਹਾਨੂੰ, ਲਾਈਵ ਕਰਕੇ ਵੀ ਦਿਖਾਵਾਂਗੇ। ਤੇ ਵੀਡੀਓ ਨੂੰ ਜਿਹੜਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ, ਤਾਂ ਹੀ ਤੁਹਾਨੂੰ ਪੂਰੇ ਪ੍ਰੋਸੈਸ ਬਾਰੇ ਜਿਹੜਾ ਪਤਾ ਲੱਗ ਸਕੂਗਾ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਤੇ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਤੇ ਤੇ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਆਰਸੀ ਹੈ ਤੁਹਾਡੀ ਮੋਟਰਸਾਈਕਲ ਜਾਂ ਗੱਡੀ ਦੀ ਆ, ਉਹਦੇ ਨਾਲ ਜਿਹੜਾ ਤੁਸੀਂ ਆਪਣਾ ਮੋਬਾਈਲ ਨੰਬਰ ਉਹ ਕਿਵੇਂ ਜੋੜਨਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੂਗਲ ਸਰਚ ਕਰਨਾ ਵਾ ਪਰਿਵਾਹਨ। ਸਭ ਤੋਂ ਨੀਚੇ ਵਾਲਾ ਲਿੰਕ ਉੱਤੇ ਕਲਿੱਕ ਕਰਾਂਗੇ। ਆਨਲਾਈਨ ਸਰਵਿਸ ਦੇ ਉੱਤੇ ਜਾਵਾਂਗੇ। ਵਹੀਕਲ ਰਿਲੇਟਡ ਸਰਵਿਸ ਸਭ ਤੋਂ ਉੱਪਰ ਵਾਲੇ ਤੇ। ਉਸ ਤੋਂ ਬਾਅਦ ਸਟੇਟ ਸਿਲੈਕਟ ਕਰਾਂਗੇ। ਫਿਰ ਆਪਾਂ ਵਹੀਕਲ ਰਜਿਸਟ੍ਰੇਸ਼ਨ ਨੰਬਰ ਨਾਲ ਵੀ ਐਂਟਰੀ ਕਰ ਸਕਦੇ ਹਾਂ ਜਾਂ ਰਜਿਸਟਰਿੰਗ ਅਥਾਰਟੀ ਦੇ ਨਾਲ। ਇੱਥੇ ਆਪਾਂ ਆਰਟੀਓ ਸਿਲੈਕਟ ਕਰ ਲੈਂਦੇ ਹਾਂ। ਪ੍ਰੋਸੀਡ। ਅੱਗੇ ਪ੍ਰੋਸੀਡ। ਉਸ ਤੋਂ ਬਾਅਦ ਆਨਲਾਈਨ ਜਿੰਨੀਆਂ ਸਰਵਿਸਾਂ ਉਹ ਖੁੱਲ ਕੇ ਤੁਹਾਡੇ ਸਾਹਮਣੇ ਆ ਜਾਣਗੀਆਂ। ਅੱਗੇ ਮੋਬਾਈਲ ਦਾ ਜਿਹੜਾ ਸਿੰਬਲ ਬਣਿਆ ਹੋਇਆ ਵਾ, ਦੇਖ ਸਕਦੇ ਹੋ ਤੁਸੀਂ, ਉਹ ਤੇ ਕਲਿੱਕ ਕਰਾਂਗੇ। ਯੈਸ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਵਹੀਕਲ ਰਜਿਸਟ੍ਰੇਸ਼ਨ ਨੰਬਰ ਫਿਲ ਕਰਨਾ ਆਪਾਂ, ਫਿਰ ਚਾਸੀ ਨੰਬਰ ਫਿਲ ਕਰਨਾ ਵਾ, ਫਿਰ ਇੰਜਨ ਨੰਬਰ, ਫਿਰ ਰਜਿਸਟ੍ਰੇਸ਼ਨ ਡੇਟ, ਫਿਰ ਰਜਿਸਟ੍ਰੇਸ਼ਨ ਫਿਟਨੈਸ ਜਿਹੜੀ valid update up to date ਆ, ਜਿਹੜੀ ਲਾਸਟ ਜਿਹੜੀ ਵੈਲਿਡਿਟੀ ਵਾਲੀ ਡੇਟ ਹੁੰਦੀ ਹੈ ਇਹਦੀ ਕਦੋਂ ਤੱਕ ਆ। ਇਹ ਸਾਰਾ ਕੁਝ ਤੁਹਾਨੂੰ ਤੁਹਾਡੀ ਆਰਸੀ ਤੇ ਮਿਲ ਜੂਗਾ। ਆਪਾਂ ਫਿਲ ਕਰ ਲੈਨੇ, ਉਸ ਤੋਂ ਬਾਅਦ ਅੱਗੇ ਵਧਾਂਗੇ। ਸਾਰੀ ਡਿਟੇਲ ਫਿਲ ਕਰਨ ਤੋਂ ਬਾਅਦ ਸ਼ੋ ਡਿਟੇਲ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਉੱਪਰ ਤਾਂ ਡਿਟੇਲ ਸਾਰੀ ਸ਼ੋ ਹੋ ਜੂਗੀ। ਨੀਚੇ ਤੁਸੀਂ ਆਧਾਰ ਨੰਬਰ ਫਿਲ ਕਰਨਾ ਵਾ, ਫਿਰ ਸੈਕੰਡ ਨੰਬਰ ਤੇ ਆਧਾਰ ਜਿਹੜਾ ਆਧਾਰ ਤੇ ਤੁਹਾਡਾ ਨਾਮ ਆ, ਉਹ ਲਿਖਣਾ ਵਾ। ਫਿਰ ਜਿਹੜਾ ਤੁਸੀਂ ਆਧਾਰ ਨਾਲ ਜਿਹੜਾ ਮੋਬਾਈਲ ਨੰਬਰ ਲਿੰਕ ਆ, ਉਹ ਲਿਖਣਾ ਵਾ। ਇਹ ਤਿੰਨੋਂ ਆਪਾਂ ਫਿਲ ਕਰ ਲੈਂਦੇ, ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਡਿਟੇਲ ਫਿਲ ਕਰਨ ਤੋਂ ਬਾਅਦ ਨੀਚੇ I agree, ਉਸ ਤੋਂ ਬਾਅਦ ਵੈਰੀਫਾਈ।
ਨੀਚੇ ਤੁਸੀਂ ਦੇਖ ਸਕਦੇ ਹੋ ਨੇਮ ਆ ਗਿਆ ਤੁਹਾਡਾ, ਜਿਹੜਾ ਮੋਬਾਈਲ ਨੰਬਰ ਜਿਹੜਾ ਪਹਿਲਾਂ ਅਪਡੇਟ ਆ ਇਹਦੇ ਨਾਲ, ਆਰਸੀ ਦੇ ਨਾਲ, ਉਹ ਆ ਗਿਆ ਵਾ। ਜੇ ਤੁਸੀਂ ਅਪਡੇਟ ਕਰਨਾ ਚਾਹੁੰਦੇ ਹੋ ਤਾਂ ਅਪਡੇਟ ਮੋਬਾਈਲ ਨੰਬਰ ਉਹ ਤੇ ਓਕੇ ਕਰ ਦੇਣਾ ਵਾ। ਜੇ ਤੁਹਾਡਾ ਇਹ ਪਹਿਲਾਂ ਵਾਲਾ ਹੈਗਾ ਹੀ ਹੈ, ਤੁਸੀਂ ਦੇਖ ਲੈਣਾ, ਨਹੀਂ ਹੈਗਾ ਤਾਂ ਇੱਥੋਂ ਅਪਡੇਟ ਕਰਨਾ ਵਾ। ਤੇ ਉਸ ਤੋਂ ਬਾਅਦ ਫਿਰ ਜੇ ਆਪਾਂ ਚੇਂਜ ਕਰਨਾ ਵਾ ਤਾਂ ਅਪਡੇਟ ਕਰ ਦੇਣਾ, ਕਿਉਂਕਿ ਆਪਣਾ ਆਲਰੇਡੀ ਇਹ ਮੋਬਾਈਲ ਨੰਬਰ ਸੀਗਾ ਹੀ। ਤੇ ਇੱਥੇ ਤੁਹਾਡਾ ਲਿਖ ਕੇ ਆ ਗਿਆ "Mobile number has been update successfully." ਇਸ ਤਰ੍ਹਾਂ ਜਿਹੜਾ ਤੁਸੀਂ ਆਪਣਾ ਮੋਬਾਈਲ ਨੰਬਰ ਅਪਡੇਟ ਕਰ ਸਕਦੇ ਹੋ। ਤੇ ਜਿਹੜਾ ਤੁਸੀਂ ਜਿਹੜਾ ਪਹਿਲਾਂ ਵਾਲਾ ਨੰਬਰ ਉਹ ਆਪਣੇ ਆਪ ਹਟ ਜਾਊਗਾ, ਜਿਹੜਾ ਤੁਹਾਡੇ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਹੋਊਗਾ ਲਿੰਕ, ਉਹ ਨਵਾਂ ਤੁਹਾਡਾ ਆਰਸੀ ਦੇ ਨਾਲ ਜਿਹੜਾ ਜੁੜ ਜਾਊਗਾ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।